ਜ਼ਿੰਦਗੀ ਭਰ ਛੱਡ, ਕੁਝ ਪਲ ਟਿਕਿਆ ਹੀ ਨਹੀਂ ਹੈਗਾ। ਮੇਰੀਆਂ ਅੱਖਾਂ 'ਚ ਪਿਆਰ ਉਹਨੂੰ ਦਿਖਿਆ ਹੀ ਨਹੀਂ ਹੈਗਾ। ਜਿਹਨੂੰ ਫੋਨ ਦੀ ਗੈਲਰੀ ਵਿੱਚ ਤੂੰ ਸਾਂਭੀ ਬੈਠਾ ਹੈਂ, ਜਿਹਨੂੰ ਫੋਨ ਦੀ ਗੈਲਰੀ ਵਿੱਚ ਤੂੰ ਸਾਂਭੀ ਬੈਠਾ ਹੈਂ, ਬਾਠਾ ਉਹ ਤਾਂ ਕਿਸਮਤ ਵਿੱਚ ਲਿਖਿਆ ਹੀ ਨਹੀਂ ਹੈਗਾ। ਬਾਠਾ ਉਹ ਤਾਂ ਕਿਸਮਤ ਵਿੱਚ ਲਿਖਿਆ ਹੀ ਨਹੀਂ ਹੈਗਾ। ਆਪ ਹੀ ਜ਼ਿੰਦਗੀ 'ਚੋਂ ਖੁਸ਼ੀਆਂ ਦਾ ਪੰਨਾ ਪਾੜ ਲਿਆ, ਆਪ ਹੀ ਆਪਣੀ ਜ਼ਿੰਦਗੀ ਨੂੰ ਮੈਂ ਵਿਗਾੜ ਲਿਆ। ਬਾਠਾ ਪਿਆਰ ਬਾਰੇ ਨਾ ਮੰਨ ਲਈ ਸਲਾਹ ਮੇਰੀ, ਬਾਠਾ ਪਿਆਰ ਬਾਰੇ ਨਾ ਮੰਨ ਲਈ ਸਲਾਹ ਮੇਰੀ। ਮੈਂ ਤਾਂ ਅਸਲੀ ਇਸ਼ਕ ਕਰਕੇ ਨਕਲੀ ਪਿਆਰ ਲਿਆ, ਮੈਂ ਤਾਂ ਅਸਲੀ ਇਸ਼ਕ ਕਰਕੇ ਨਕਲੀ ਪਿਆਰ ਲਿਆ। ਅੱਜ ਕੱਲ੍ਹ ਕਿਸੇ ਦੀ ਖੁਸ਼ੀ ਲੋਕਾਂ ਨੂੰ ਫੱਬਦੀ ਨਾ, ਕਿਸੇ ਨੂੰ 100 ਵਾਰ ਡੇਗ ਕੇ ਵੀ ਦੁਨੀਆ ਰੱਜਦੀ ਨਾ। ਬਦਨਾਮੀ ਸ਼ੁਰੂ ਕਰ ਦਿੰਦੇ ਨੇ ਲੋਕ ਬਾਠਾ, ਬਦਨਾਮੀ ਸ਼ੁਰੂ ਕਰ ਦਿੰਦੇ ਨੇ ਲੋਕ ਬਾਠਾ। ਜਦੋਂ ਕਿਸੇ ਦੀ ਕਾਮਯਾਬੀ ਤੇ ਰੋਕ ਲੱਗਦੀ ਨਾ, ਜਦੋਂ ਕਿਸੇ ਦੀ ਕਾਮਯਾਬੀ ਤੇ ਰੋਕ ਲੱਗਦੀ ਨਾ। ਆਪਣਿਆਂ ਨੇ ਹੀ ਘਰ ਕਰੇ ਪਏ ਤਬਾਹ ਨੇ, ਦੇਖੇ ਸੁਪਨੇ ਹਕੀਕਤ ਮੂਹਰੇ ਹੋ ਗਏ ਸੁਆਹ ਨੇ। ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਬਾਠਾ, ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਬਾਠਾ। ਜ਼ਿੰਦਗੀ 'ਚ ਹੁੰਦੇ ਹਾਦਸੇ ਇਸ ਗੱਲ ਦੇ ਗਵਾਹ ਨੇ, ਜ਼ਿੰਦਗੀ 'ਚ ਹੁੰਦੇ ਹਾਦਸੇ ਇਸ ਗੱਲ ਦੇ ਗਵਾਹ ਨੇ।
ਅੱਜ ਵੀ ਨਹੀਂ ਗਿਆ ਬਚਪਨਾ ਉਹਦਾ, ਤਾਂ ਹੀ ਤਾਂ ਕਰ ਬਚਪਨ ਵਾਲੀ ਚੌੜ ਗਈ। ਬਸ ਖਿਡੌਣਿਆਂ ਦੀ ਥਾਂ ਸਾਡਾ ਦਿਲ ਸੀ, ਬਸ ਖਿਡੌਣਿਆਂ ਦੀ ਥਾਂ ਸਾਡਾ ਦਿਲ ਸੀ। ਜਦੋਂ ਭਰ ਗਿਆ ਜੀਅ ਉਹਦਾ ਤਾਂ ਤੋੜ ਗਈ, ਜਦੋਂ ਭਰ ਗਿਆ ਜੀਅ ਉਹਦਾ ਤਾਂ ਤੋੜ ਗਈ। ਪਤਾ ਨਹੀਂ ਸਾਡੀ ਕੀ ਖਤਾ ਸੀ, ਸਾਨੂੰ ਛੱਡਣ ਦੀ ਭਲਾ ਕੀ ਵਜ੍ਹਾ ਸੀ। ਧੋਖਿਆਂ ਨਾਲ ਹੀ ਯਾਰੀ ਸੀ ਉਹਦੀ, ਧੋਖਿਆਂ ਨਾਲ ਹੀ ਯਾਰੀ ਸੀ ਉਹਦੀ। ਬਾਠਾ ਨਿਭਾਉਣ ਦਾ ਉਹਨੂੰ ਕੀ ਪਤਾ ਸੀ, ਬਾਠਾ ਨਿਭਾਉਣ ਦਾ ਉਹਨੂੰ ਕੀ ਪਤਾ ਸੀ। ਕਮਾਨ ਫੜਾਇਆ ਸੀ ਮੁਹੱਬਤ ਨੂੰ, ਸਾਡੇ ਦਿਲ 'ਚ ਤੀਰ ਗੱਡਣ ਲੱਗੀ ਆ। ਉਮਰਾਂ ਭਰ ਦੇ ਸਾਥ ਦੀ ਗੱਲ ਕਰਨ ਵਾਲੀ, ਉਮਰਾਂ ਭਰ ਦੇ ਸਾਥ ਦੀ ਗੱਲ ਕਰਨ ਵਾਲੀ, ਹੁਣ ਬਹਾਨੇ ਜਿਹੇ ਲਾ ਕੇ ਛੱਡਣ ਲੱਗੀ ਆ, ਹੁਣ ਬਹਾਨੇ ਜਿਹੇ ਲਾ ਕੇ ਛੱਡਣ ਲੱਗੀ ਆ। ਕਿਹਨੂੰ ਆਖੀਏ ਬੇਗਾਨੇ ਤੇ ਕਿਹਨੂੰ ਸਾਡੇ, ਆਪਣਾ ਬਣ ਕੇ ਸਭ ਜੜ੍ਹਾਂ 'ਚ ਲਾਉਣ ਵਾਢੇ। ਦੁਨੀਆਂਦਾਰੀ ਤੋਂ ਇੱਕ ਗੱਲ ਆ ਸਿੱਖੀ ਬਾਠ ਨੇ, ਦੁਨੀਆਂਦਾਰੀ ਤੋਂ ਇੱਕ ਗੱਲ ਸਿੱਖੀ ਆ ਬਾਠ ਨੇ। ਕਿਸੇ ਦੇ ਓਨੇ ਹੀ ਬਣ ਕੇ ਰਹੋ ਜਿੰਨੇ ਉਹ ਨੇ ਤੁਹਾਡੇ, ਕਿਸੇ ਦੇ ਓਨੇ ਹੀ ਬਣ ਕੇ ਰਹੋ ਜਿੰਨੇ ਉਹ ਨੇ ਤੁਹਾਡੇ। ਮਾਰੀ ਜਾਂਦੇ ਆ ਸ਼ਰੇਆਮ ਹੱਕ ਲੋਕਾਂ ਦਾ, ਦੋਗਲਿਆਂ ਦੀਆਂ ਅੱਖਾਂ 'ਚ ਤਾਂ ਨਮੀ ਨਾ। ਨੀਚ ਜਾਤ ਦੀਆਂ ਗੱਲਾਂ ਛੱਡ ਬਾਠਾ, ਨੀਚ ਜਾਤ ਦੀਆਂ ਗੱਲਾਂ ਛੱਡ ਬਾਠਾ। ਕਿਸੇ ਜਾਤ 'ਚ ਨੀਚਾਂ ਦੀ ਕਮੀ ਨਹੀਂ, ਕਿਸੇ ਜਾਤ 'ਚ ਨੀਚਾਂ ਦੀ ਕਮੀ ਨਹੀਂ। ਮੰਨਿਆ ਉਹਦੇ ਜਿੰਨਾ ਕੋਈ ਪਿਆਰਾ ਨਹੀਂ ਹੋ ਸਕਦਾ, ਪਰ ਸਾਡੇ ਜਿੰਨਾ ਵੀ ਕੋਈ ਕਿਸਮਤ ਮਾਰਾ ਨਹੀਂ ਹੋ ਸਕਦਾ। ਸਾਥ ਛੱਡ ਕੇ ਜਾਣ ਵਾਲੇ ਨੂੰ ਕੀ ਆਖੀਏ ਬਾਠਾ, ਸਾਥ ਛੱਡ ਕੇ ਜਾਣ ਵਾਲੇ ਨੂੰ ਕੀ ਆਖੀਏ ਬਾਠਾ। ਹੁਣ ਤਾਂ ਉਹ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੋ ਸਕਦਾ, ਹੁਣ ਤਾਂ ਉਹ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੋ ਸਕਦਾ।
ਐਵੇਂ ਹੀ ਮੈਨੂੰ ਮਨਾਉਣ ਲੱਗੇ ਨੇ, ਸਮਝ ਰਹੇ ਨੇ ਮੈਂ ਨਾਰਾਜ਼ ਕਿੰਨਾ ਹਾਂ। ਪਰ ਜੇ ਸੱਚੀਓਂ ਸਮਝਣ ਤਾਂ ਪਤਾ ਲੱਗੇ, ਪਰ ਜੇ ਸੱਚੀਓਂ ਸਮਝਣ ਤਾਂ ਪਤਾ ਲੱਗੇ, ਮੈਂ ਕਿੰਨਾ ਪਰੇਸ਼ਾਨ, ਮੈਂ ਕਿੰਨਾ ਪਰੇਸ਼ਾਨ।